ਪਿੰਡੀ ਦੇ ਪੁਲ ਤੋਂ, ਜਿੱਥੋਂ ਕਿ ਹਰੀਕੇ ਨੂੰ ਪਾਣੀ ਨਿਕਲ ਰਿਹਾ। ਇਹ ਸਤਲੁਜ ਹੈ ਸਾਹਮਣੇ ਔਰ ਇਧਰੋਂ ਹਰੀਕੇ ਨੂੰ ਪਾਣੀ ਨਿਕਲ ਰਿਹਾ, ਪਰ ਇੱਥੋਂ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਨੇ ਔਰ ਸਾਡੇ ਪੰਜਾਬ ਦੇ ਸੂਰਮੇ, ਸਾਡੇ ਪੰਜਾਬ ਹੁਣ ਫੇਰ ਜਦੋਂ ਐਡੇ ਐਡੇ ਪਾਣੀ ਦੇ ਵਿੱਚ ਵੀ ਜਿਹੜੇ ਸਲਾਮ ਹੈ ਇਹਨਾਂ ਨੂੰ, ਪਾਣੀ ਦੇ ਵਿੱਚ ਵੀ ਸਫਾਈ ਜਿਹੜੀ ਕਰਨ ਦੀ। ਜੀ ਸਰਦਾਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਔਰ ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਹੋ? ਜਗ੍ਹਾ ਤੋਂ ਬਿਲੋਂਗ ਕਰਦੇ ਹੋ?
ਮੇਰਾ ਨਾਮ ਕੁਲਵਿੰਦਰ ਸਿੰਘ, ਹੜ੍ਹ ਰੋਕੂ ਕਮੇਟੀ ਦਾ ਪ੍ਰਧਾਨ ਆ। ਸਾਡੀ ਪੂਰੀ ਸੰਗਤ ਇਲਾਕੇ ਦੀ, ਹੜ੍ਹ ਰੋਕੂ ਕਮੇਟੀ ਦੇ ਇਲਾਕੇ ਵਾਲੇ ਪੂਰੇ ਸਹਿਯੋਗ ਨਾਲ ਅੱਜ ਜੋ ਸਾਡੇ ਦੋ ਵਾਰ, ਹਾਂਜੀ, 2019, 2023 ਦੇ ਵਿੱਚ ਹੜ੍ਹ ਆਉਣ ਦਾ ਕਾਰਨ ਇਹੀ ਪੁਲ ਬਣਦਾ, ਜਿਹਦੇ 'ਚ ਕਲਾਲੀ ਆ ਕੇ ਫਸ ਜਾਂਦੀ, ਕਾਕਾ ਫਸ ਜਾਂਦਾ, 4-5 ਫੁੱਟ ਪਾਣੀ ਇੱਧਰ ਰੋਕਿਆ ਜਾਂਦਾ, ਇੱਧਰਲਾ ਬੰਨਾ ਡਾਊਨ ਹੁੰਦਾ। ਹਰ ਵਾਰ ਬੰਨ੍ਹ ਤੋੜਨ 'ਚ ਇਹੀ ਕਾਰਨ ਬਣਦਾ ਜੀ। ਸੋ ਅਸੀਂ ਡਿਪਾਰਟਮੈਂਟ ਨੂੰ ਪਹਿਲਾਂ ਤੋਂ ਵੀ ਇਹ ਬੇਨਤੀ ਕਰਦੇ ਸੀ ਵੀ ਭਾਈ ਮਤਲਬ ਕਿ ਇਹ ਜਿਹੜਾ ਕਲਾਲੀ ਕਢਾਈ ਜਾਵੇ। ਹੁਣ ਕਲਾਲੀ ਜਿਹੜੀ ਅੱਜ ਆਣ ਕੇ ਫਸ ਚੁੱਕੀ ਆ। ਪ੍ਰਸ਼ਾਸਨ ਨੇ NDRF ਟੀਮਾਂ ਨੂੰ ਵੀ ਕਿਹਾ ਤੇ ਸਾਡੇ ਆਪ ਲੋਕਲ ਲੋਕ ਵੀ ਅਸੀਂ ਮਤਲਬ ਕਿ ਕੱਢ ਰਹੇ ਆ। ਜੇ ਇਹ ਨਾ ਕੱਢੀ ਗਈ ਤੇ ਨੁਕਸਾਨ ਵੱਡਾ ਕਰ ਸਕਦੇ ਆ। ਪ੍ਰਸ਼ਾਸਨ ਵੀ ਪੂਰਾ ਸਹਿਯੋਗ ਕਰ ਰਿਹਾ, ਪਰ ਪਾਣੀ ਐਤਕੀਂ ਕੁਦਰਤੀ ਮਾਰ ਆ, ਦਿਨ ਰਾਤ ਹਰ ਰੋਜ਼ ਮੀਂਹ ਪੈਂਦੇ ਆ ਕਿ ਪੂਰਾ ਪੰਜਾਬ ਹੀ ਮਤਲਬ ਕਿ ਪਾਣੀ ਨੇ ਡੁਬੋਇਆ, ਜੋ ਸਤਿਗੁਰ ਨੂੰ ਮਨਜ਼ੂਰ ਆ। ਪਰ ਸਤਿਗੁਰ ਸੱਚੇ ਪਾਤਸ਼ਾਹ, ਹੱਥ ਜੋੜ ਕੇ ਮਾਫੀ ਮੰਗਦੇ, ਸਤਿਗੁਰ ਸੱਚੇ ਪਾਤਸ਼ਾਹ ਕਿਸੇ ਵੇਲੇ ਕਿ ਭੁੱਲ ਹੋਈ ਲੋਕਾਂ ਕੋਲੋਂ, ਕੋਈ ਇੰਨਾ ਵੱਡਾ ਤਰਾਸਦੀ ਪੰਜਾਬ ਦੇ ਵਿੱਚ ਲਹਿੰਦੇ ਤੇ ਚੜ੍ਹਦੇ ਪੰਜਾਬ ਨੂੰ ਬਹੁਤ ਵੱਡਾ ਕਸ਼ਟ ਝੱਲਣਾ ਪਿਆ ਹੜ੍ਹਾਂ ਦਾ। ਤੇ ਸਤਿਗੁਰ ਸੱਚੇ ਪਾਤਸ਼ਾਹ ਮਿਹਰ ਕਰਨ, ਇਸ ਇਲਾਕੇ ਨੂੰ ਵੀ ਬਚਾਉਣ ਔਰ ਸਾਰੀ ਦੁਨੀਆ ਨੂੰ ਸਤਿਗੁਰ ਬਚਾ ਕੇ ਰੱਖਣ।
ਮੈਂ ਤੁਹਾਡੀ ਗੱਲ ਨੂੰ ਵਿੱਚੋਂ ਕੁਝ ਜਾਣਕਾਰੀ ਲੈਣਾ ਚਾਹਾਂਗਾ ਕਿ ਤੁਹਾਡਾ ਨਾਮ, ਪਿੰਡ ਦਾ ਨਾਮ, ਕਿੱਥੋਂ ਤੁਸੀਂ ਵਸਨੀਕ ਹੋ ਅਤੇ ਇਹ ਜਿਹੜੀ ਸਫਾਈ ਹੈ, ਕਲਾਲੀ ਸਾਫ਼ ਕਰਨ ਦਾ ਜਿਹੜਾ ਕੰਮ ਹੈ ਹੁਣ, ਕਿਉਂਕਿ ਪਾਣੀ ਵੀ ਬਹੁਤ ਜ਼ਿਆਦਾ ਹੈ, ਹੱਦ ਨਾਲੋਂ ਜ਼ਿਆਦਾ ਪਾਣੀ ਹੈ, ਔਰ ਨੌਜਵਾਨਾਂ ਨੂੰ ਔਰ ਤੁਹਾਨੂੰ ਔਰ ਇਲਾਕੇ ਦੀਆਂ ਸੰਗਤਾਂ ਜਿੰਨੀਆਂ ਵੀ ਇੱਥੇ ਜਿਹੜੀ ਵੀ ਟੀਮ ਕੰਮ ਕਰ ਰਹੀ ਹੈ, ਸਾਡੀ ਟੀਮ Vichar 1 TV ਦੀ ਟੀਮ ਹੈ ਜਿਹੜੀ ਉਹ ਪਲ ਪਲ ਦੀ ਅਪਡੇਟ ਦੇ ਰਹੀ ਹੈ ਔਰ ਤੁਹਾਨੂੰ
ਇਹ ਸਰਕਾਰੀ ਟੀਮ ਹੈ ਜੀ, ਜੋ NRF ਦੀ ਆਪ ਟੀਮ ਲੱਗੀ ਹੋਈ ਆ ਜੀ। ਤੇ ਉਹਨਾਂ ਨੇ ਗੋਤਾਖੋਰ ਨਾਲ ਲਿਆਂਦੇ ਹੋਏ ਆ, ਪ੍ਰਸ਼ਾਸਨ ਵੀ ਪੂਰਾ ਸਰਗਰਮ ਆ ਜੀ। ਜਿਹੜੀ ਸਾਡੀ ਗੱਲ, ਇਹ ਸੰਸਥਾ ਸਾਡੀ ਗਿੱਦੜ ਪਿੰਡੀ ਦੀ ਸੰਸਥਾ, ਇਹ ਪੂਰੇ ਇਲਾਕੇ ਦੀ ਸੰਸਥਾ 2019 ਦੇ ਹੜ੍ਹਾਂ 'ਚ ਹੋਂਦ 'ਚ ਆਈ ਆ, ਜਿਹੜੀ ਹੜ੍ਹ ਮਾਰੂ ਲੋਕ ਕਮੇਟੀ, ਜਿਹਦਾ ਨਾਂ ਇਲਾਕਾ ਗਿੱਦੜ ਪਿੰਡੀ। ਇਹ ਪੂਰੇ ਇਲਾਕੇ ਦੇ ਲੋਕ ਨਾਲ ਤੁਰ ਜਾਂਦੇ ਆ। ਜ਼ਿਆਦਾਤਰ ਅੱਜ ਇਸ ਵੇਲੇ ਗਿੱਦੜ ਪਿੰਡੀ ਦੇ ਲੋਕ ਨੇ, ਜੋ ਪਾਣੀ ਜ਼ਿਆਦਾ ਆਉਣ ਕਰਕੇ ਹਰ ਬੰਦਾ ਕਿਸੇ ਨਾ ਕਿਸੇ ਆਪਦੀ ਮੁਹਿੰਮ 'ਚ ਸਮਾਨ ਸਾਂਭ ਰਿਹਾ, ਇੱਕ ਡਰ ਲੱਗਦਾ ਕਿ ਫਿਰ ਨਾ ਉਹ ਕਾਰਨ ਬਣ ਜਾਏ। ਆਹ ਜਿਹੜਾ ਇਹ ਬਹੁਤ ਖਤਰੇ ਵਾਲਾ ਕੰਮ ਆ ਜੋ ਅੱਜ ਕਰ ਰਿਹਾ। ਪਰ ਹੁਣ ਕੀ ਕਰੀਏ, ਜੇ ਅੱਜ ਇਹ ਕੰਮ ਨਹੀਂ ਕਰਦੇ ਤੇ ਸਾਡੇ ਲਈ ਫੇਰ ਉਹ 23 ਵਾਲੇ ਹਾਲਾਤ ਬਣ ਜਾਣਗੇ।
ਕੁਝ ਸਰਕਾਰੀ ਟੀਮਾਂ ਵੀ ਤੁਹਾਡੇ ਨਾਲ ਲੱਗੀਆਂ ਹੋਈਆਂ ਨੇ?
ਹਾਂ, ਸਰਕਾਰੀ ਟੀਮ ਲੱਗੀ ਜੀ, NDRF ਦੀ ਟੀਮ।
NDRF ਦੀ ਟੀਮ ਲੱਗੀ ਹੈ, ਠੀਕ ਹੈ ਜੀ।
ਸਰਕਾਰੀ ਆਪਣਾ ਬੋਟ ਲੈ ਕੇ ਵੀ ਬੈਠੇ ਨੇ ਜੀ। ਵੀ ਮਤਲਬ ਕਿ ਆਹ ਪੂਰੇ ਚੌਕਸੀ ਦੇ ਨਾਲ ਕੰਮ ਕਰਾ ਰਹੇ ਨੇ।
ਜੀ, ਔਰ ਇਲਾਕੇ ਦੀ ਸੰਗਤ ਵੀ ਲੱਗੀ ਹੈ।
ਇਹ ਸਨ ਗਿੱਦੜਪਿੰਡੀ ਦੇ ਹੜ੍ਹ ਰੋਕੂ ਸੰਸਥਾ ਦੇ ਕੁਝ ਨੌਜਵਾਨ ਅਤੇ ਸਾਡੇ ਨਾਲ ਬਜ਼ੁਰਗ ਆਗੂ, ਔਰ ਸਲਾਮ ਕਰਦੇ ਹਾਂ ਇਹਨਾਂ ਨੂੰ ਫੇਰ ਇੱਕ ਵਾਰ ਦੁਬਾਰਾ, ਜਿਹੜੇ ਇੰਨੇ ਡੂੰਘੇ ਪਾਣੀ ਦੇ ਵਿੱਚ ਨੀਚੇ ਜਾ ਕੇ ਪੁਲ ਦੀ ਸਫਾਈ ਕਰ
ਤੁਸੀਂ ਉੱਥੋਂ ਜਾ ਕੇ ਪੂਰਾ ਦਿਖਾਇਆ ਜਾਂਦਾ ਵੀ ਕਿੰਨਾ ਪਾਣੀ ਰੋਕਿਆ ਗਿਆ।
ਮੈਂ ਦੁਬਾਰਾ ਦੂਸਰੇ ਚੈਨਲ ਤੇ ਵੀ ਲਾਈਵ ਕਰਾਂਗਾ।
ਉਹ ਜਵਾਨੋ, ਗਾਡਰ ਦੇ ਪੈਰ ਆ, ਪੂਰੀ ਚੌਕਸੀ ਨਾਲ ਟਿਕਾਉਣਾ ਵਾ।
ਵਸਨੀਕ ਨੇ, ਕਿਹੜੀਆਂ ਮਾਵਾਂ ਦੇ ਇਹ ਪੁੱਤ ਨੇ ਜਿਹੜੇ ਇੰਨੇ ਡੂੰਘੇ ਪਾਣੀ ਦੇ ਵਿੱਚ ਜਾ ਕੇ ਅਤੇ ਸਫਾਈ ਦਾ ਕੰਮ ਲਗਾਤਾਰ ਕਰਨ ਦੀ ਕੋਸ਼ਿਸ਼ ਕਰ ਰਹੇ ਹੈ। ਤਸਵੀਰਾਂ ਤੁਹਾਨੂੰ ਸਿੱਧੀਆਂ ਗਿੱਦੜਪਿੰਡੀ ਵਾਲੇ ਪੁਲ ਤੋਂ NDRF team ਅਤੇ ਇਲਾਕੇ ਦੀ ਹੜ੍ਹ ਰੋਕੂ, ਅੱਛਾ ਜੀ, ਹੜ੍ਹ ਰੋਕੂ ਸੰਸਥਾ ਜਿਹੜੀ ਹੈ ਉਹਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਪਿੰਡ ਪਿੱਪਲੀ ਮਿਆਣੀ ਅਤੇ ਪਿੰਡ ਰਾਜੇਵਾਲ, ਰਾਜੇਵਾਲ ਖੁਰਦ ਤੋਂ ਮੌਜੂਦਾ ਸਰਪੰਚ ਅਤੇ ਪਿੰਡ ਮਿਆਣੀ ਦੀਆਂ ਸੰਗਤਾਂ ਵੀ ਜਿਹੜੀਆਂ ਨੇ ਇੱਥੇ ਸੇਵਾ ਦੇ ਵਿੱਚ ਲੱਗੀਆਂ ਹੋਈਆਂ ਨੇ। ਸਲਾਮ ਹੈ ਇਹਨਾਂ ਨੌਜਵਾਨਾਂ ਨੂੰ ਜਿਹੜੇ ਇੰਨੇ ਡੂੰਘੇ ਪਾਣੀ ਦੇ ਵਿੱਚ ਤੁਹਾਨੂੰ ਸੇਵਾ ਕਰਦੇ ਦਿਸ ਰਹੇ ਨੇ। ਅਤੇ ਇਸ ਵੇਲੇ ਜਿਹੜਾ ਪਾਣੀ ਦਾ ਵਹਾਅ ਹੈ, ਤਕਰੀਬਨ ਜਿੱਥੇ ਲੱਖਾਂ ਦੇ ਹਿਸਾਬ ਨਾਲ ਪਾਣੀ ਦੱਸਿਆ ਜਾ ਰਿਹਾ ਹੈ, ਲੱਖਾਂ ਦੇ ਹਿਸਾਬ ਨਾਲ ਪਾਣੀ ਦੱਸਿਆ ਜਾ ਰਿਹਾ, ਉੱਥੇ ਹੀ ਲਾਈਵ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ Vichar 1 TV ਦੀ ਟੀਮ ਹੈ ਜਿਹੜੀ ਸਤਲੁਜ ਦੇ ਗਿੱਦੜਪਿੰਡੀ ਦੇ ਪੁਲ ਤੋਂ ਸਿੱਧੀਆਂ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਤੁਸੀਂ ਸਾਹਮਣੇ ਦੇਖ ਸਕਦੇ ਹੋ, ਪਿੰਡ ਰਾਜੇਵਾਲ ਅਤੇ ਪਿੱਪਲੀ ਮਿਆਣੀ ਦੀਆਂ ਸੰਗਤਾਂ ਨੇ ਜਿਹੜੀਆਂ ਰਲ ਮਿਲ ਕੇ ਸੇਵਾ ਜਿਹੜੀ ਹੈ ਉਹ ਕਰ ਰਹੀਆਂ ਨੇ। NDRF ਦੀਆਂ ਟੀਮਾਂ ਵੀ ਤੈਨਾਤ ਨੇ, ਪਰ ਇਲਾਕੇ ਦੇ ਲੋਕਾਂ ਦੇ ਵੱਲੋਂ ਇੰਨੀ ਆਪਣੇ ਖੇਤਾਂ ਨੂੰ ਬਚਾਉਣ ਦੇ ਲਈ, ਆਪਣੇ ਫਸਲ ਨੂੰ ਬਚਾਉਣ ਦੇ ਲਈ, ਆਪਣੇ ਮਾਲ ਡੰਗਰ ਨੂੰ ਬਚਾਉਣ ਦੇ ਲਈ ਇਹ ਤਸਵੀਰਾਂ ਤੁਸੀਂ ਨੌਜਵਾਨਾਂ ਦੀ ਹੌਸਲਾ ਅਫਜ਼ਾਈ ਕਰਨ ਦੇ ਲਈ ਕਮੈਂਟਾਂ ਦੇ ਵਿੱਚ ਆਪਣੀ ਰਾਏ ਸ਼ੇਅਰ ਕਰ ਸਕਦੇ ਹੋ। ਸੋ ਇੰਨੀਆਂ ਤਸਵੀਰਾਂ ਦੇ ਨਾਲ ਜੁੜੇ ਰਹੋ Vichar 1 TV ਦੇ ਨਾਲ। ਹੋਰ ਜਿਸ ਤਰ੍ਹਾਂ ਦੀ ਵੀ ਅਪਡੇਟ ਹੋਏਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤਸਵੀਰ ਹੈ ਜਿਹੜੀ 3 ਸਤੰਬਰ 2025 ਦੀ ਗਿੱਦੜਪਿੰਡੀ ਦੇ ਪੁਲ ਤੋਂ ਲਾਈਵ Vichar 1 TV ਤੇ ਇਸ ਵੇਲੇ ਆਪ ਸਭ ਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ NDRF ਦੇ ਨੌਜਵਾਨ ਵੀ ਸਾਡੇ ਨਾਲ ਸੇਵਾ ਕਰ ਰਹੇ ਨੇ। ਉੱਥੇ ਹੀ ਨੌਜਵਾਨ ਜਿਹੜੇ ਇਲਾਕੇ ਦੇ ਨੌਜਵਾਨ, ਗਿੱਦੜਪਿੰਡੀ ਦੀ ਹੜ੍ਹ ਰੋਕੂ ਸੰਸਥਾ ਅਤੇ ਸ਼ਾਹਕੋਟ ਦੀ ਸੰਸਥਾ ਦੇ ਲੋਕ, ਜਿਹੜੇ ਪਿੰਡਾਂ ਦੇ ਲੋਕ ਨੇ, ਆਮ ਲੋਕ, ਜਿਨ੍ਹਾਂ ਨੂੰ ਨਾ ਤਾਂ ਬਹੁਤਾ ਜ਼ਿਆਦਾ ਤੈਰਨ ਦਾ ਪਤਾ ਹੈ, ਨਾ ਹੀ ਬਹੁਤੀ ਜ਼ਿਆਦੀ ਸੇਫਟੀ ਦਾ ਪਤਾ, ਪਰ ਫੇਰ ਵੀ ਆਪਣੇ ਜਾਨ ਮਾਲ ਦੀ ਰੱਖਿਆ ਦੇ ਲਈ ਇਹ ਲੋਕ ਨੇ ਜਿਹੜੇ ਉਹ ਕਲਾਲੀ ਸਾਫ਼ ਕਰਨ ਦੀ ਜਿਹੜੀ ਸੇਵਾ ਹੈ ਉਹ ਬੜੀ ਤਨਦੇਹੀ ਨਾਲ ਕਰ ਰਹੇ ਨੇ। ਸੋ ਇਧਰੋਂ ਪਾਣੀ ਹੈ ਜਿਹੜਾ ਲੁਧਿਆਣੇ ਵਾਲੇ ਪਾਸਿਓਂ, ਭਾਖੜਾ ਵਾਲੇ ਪਾਸਿਓਂ ਆ ਰਿਹਾ ਔਰ ਇੱਧਰ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਪਾਣੀ ਹੈ ਜਿਹੜਾ ਲੱਖਾਂ ਕਿਊਸਕ ਪਾਣੀ ਹੈ ਜਿਹੜਾ ਹਰੀਕੇ ਵੱਲ ਨੂੰ ਜਾ ਰਿਹਾ ਹੈ ਔਰ ਲਗਾਤਾਰ ਲੋਕ ਆਪਣੇ ਮਾਲ ਧਨ ਨੂੰ ਬਚਾਉਣ ਦੇ ਲਈ ਇਸ ਦਰਿਆ ਦੇ ਵਿੱਚੋਂ ਰਹਿੰਦਿਆਂ ਪਹਿਲਾਂ ਕੱਢਣੀ ਚਾਹੀਦੀ ਸੀ, ਪਰ ਇੱਥੋਂ ਦੇ ਕੁਝ ਬਸ਼ਿੰਦਿਆਂ ਦੇ ਵੱਲੋਂ ਦੱਸਿਆ ਗਿਆ ਕਿ ਕੱਢੀ ਵੀ ਗਈ ਸੀ, ਪਰ ਪਿੱਛੋਂ ਪਾਣੀ ਦੇ ਵਿੱਚ ਕਲਾਲੀ ਹੈ ਜਿਹੜੀ ਹੋਰ ਆਣ ਕੇ ਰੇਲ ਗੱਡੀ ਦੇ ਜੰਗਲਿਆਂ ਦੇ ਵਿੱਚ ਫਸਦੀ ਹੈ, ਰੇਲ ਗੱਡੀ ਦੇ ਲਾਈਨਾਂ ਦੇ ਜੰਗਲਿਆਂ ਦੇ ਵਿੱਚ ਫਸਦੀ ਹੈ। ਤਸਵੀਰਾਂ ਤੁਹਾਨੂੰ ਇੱਕ ਵਾਰ ਫੇਰ ਦੱਸ ਦਈਏ, 3 ਸਤੰਬਰ 2025 ਦੀਆਂ Vichar 1 TV ਦੀ ਟੀਮ ਹੈ ਜਿਹੜੀ ਲਗਾਤਾਰ ਦਿਖਾ ਰਹੀ ਹੈ। ਸਤਲੁਜ ਦੇ ਗਿੱਦੜ ਪਿੰਡੀ ਦੇ ਪੁਲ ਤੋਂ ਇਹ ਤਸਵੀਰਾਂ ਤੁਹਾਨੂੰ ਅਸੀਂ Vichar 1 TV ਦੀ ਟੀਮ ਹੈ ਜਿਹੜੀ ਦਿਖਾ ਰਹੀ ਹੈ। ਸੋ ਜੁੜੇ ਰਹੋ Vichar 1 TV ਦੇ ਨਾਲ। YouTube ਅਤੇ Facebook, Instagram channel ਨੂੰ ਫੋਲੋ ਜ਼ਰੂਰ ਕਰ ਲਓ ਤਾਂ ਕਿ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ, ਸ਼ੁਕਰੀਆ।
ਬੜੀ ਲੰਬੀ ਸਪੀਡ ਕੀਤੀ ਹੈ।
ਹਾਂ, ਪਾਣੀ ਹੈਗਾ।